ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੋਈ ਭੂਈ ਆ ਗਿਆ ਸੱਜਣੋ, ਤਹਿਸੀਲ ਖਡੂਰ ਸਾਹਿਬ ਆ ਗਈ ਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਜੋਧੇ ਵੀਰ ਦੇ ਕੋਲੋਂ ਤੁਹਾਨੂੰ ਚਾਰ ਐਨੀਮਲ ਵਿਕਰੀ ਵਾਲੇ ਵਿਖਾਵਾਂਗੇ, ਜਿਨ੍ਹਾਂ ਦੇ ਵਿੱਚ ਮੰਨ ਲਓ ਵੀ ਤਿੰਨ ਨੀਲੀ ਰਾਵੀ ਦੇ ਜਾਨਵਰ ਰਹਿਣਗੇ, ਇੱਕ ਬੂਰੀ ਨੀਲੀ ਰਾਵੀ, ਇੱਕ ਉਹ ਵੱਡੀ ਮੈਂਹ ਖੜੀ ਆ ਤੇ ਇੱਕ ਸੱਜਣੋ ਆ ਗਈ ਮੋਹਰਾ ਦੀ ਝੋਟੀ ਆ, ਇਹਦੇ ਥੱਲੇ ਕਿੰਨਾ ਦੁੱਧ ਆ। ਉਦੋਂ ਅੱਗੇ ਫੇਰ ਆ ਗਈ ਸੱਜਣੋ ਇੱਕ ਗੱਭਣ ਝੋਟੀ ਨੀਲੀ ਰਾਵੀ ਦੀ। ਚਾਰ ਐਨੀਮਲ ਆ, ਚਾਰਾਂ ਦੀ ਡਿਟੇਲ ਲਵਾਂਗੇ, ਤੋਰ ਤਾਰ ਕੇ ਵੇਖ ਲਾਂਗੇ। ਜਿਹੜਾ ਵੀ ਸੱਜਣੋਂ ਪਸੰਦ ਆ ਗਿਆ, ਹਰ ਵੀਡੀਓ 'ਚ ਰਿਕੁਐਸਟ ਬੇਨਤੀ ਰਹਿੰਦੀ ਆ ਵੀ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਇਹਦੇ ਤੋਂ ਹੀ ਸ਼ੁਰੂ ਕਰ ਲੈਂਦੇ ਆ ਆਪਾਂ ਸੱਜਣੋ। ਗੱਭਣ ਝੋਟੀ ਆ, ਸੋਹਣਾ ਰੰਗ ਰੂਪ ਆ ਝੋਟੀ ਦਾ। ਤੇ ਉਸ ਤੋਂ ਬਾਅਦ ਇੱਕ ਮੋਹਰਾ ਦੀ ਆ ਗਈ, ਚੰਗਾ ਦੁੱਧ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਬੂਰੀ ਆ ਗਈ ਤੇ ਇੱਕ ਉਹ ਬਹੁਤ ਵੱਡੇ ਢਾਂਚੇ ਦੀ ਮੈਂਹ, ਉਹਦਾ ਕੀ ਹਿਸਾਬ ਕਿਤਾਬ ਰਿਹਾ, ਉਹਦਾ ਵੀ ਆਪਾਂ ਲੇਖਾ ਜੋਖਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਜੋਧੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ?
ਚੜ੍ਹਦੀ ਕਲਾ ਭਾਈ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਮੇਰਾ ਸ਼ੁਕਰ ਆ ਦਾਤੇ ਦਾ।
ਮੇਰਾ ਬਾਬਾ ਦੀਪ ਸਿੰਘ ਦੀ ਕਿਰਪਾ, ਬਾਬਾ ਦੀਪ ਸਿੰਘ ਦੀ।
ਸ਼ੁਕਰ ਆ, ਬਾਬਾ ਦੀਪ ਸਿੰਘ ਇਦਾਂ ਹੀ ਕਿਰਪਾ ਬਣਾਈ ਰੱਖੇ, ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਹਾਂਜੀ ਮਹਾਰਾਜ, ਚੜ੍ਹਦੀ ਕਲਾ 'ਚ ਰੱਖੇ।
ਤੇ ਆਪਣਾ ਨਾਂ, ਐਡਰੈਸ,
ਭਾਜੀ ਨਾਮ ਜੋਧਾ ਸਿੰਘ, ਪਿੰਡ ਵੈਂਪਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਨੰਬਰ ਮੇਰੇ ਵੀਰ ਦਾ
7814457748।
ਇੱਕ ਵਾਰੀ ਹੋਰ ਕਰੀ ਰਿਪੀਟ।
7814457748।
ਚਾਰ ਐਨੀਮਲ ਵਿਖਾ ਦਈਏ ਅੱਜ।
ਹਾਂਜੀ, 4।
ਠੀਕ ਆ। ਤੇ ਇੱਕ ਉਹ ਜਿਵੇਂ ਵੱਡੀ ਮੈਂਹ ਦੀ ਗੱਲ ਕਰਦਾ ਸੀ ਵੀਰਾ ਵੀ ਉਹਦੀ ਸਾਈ ਆਈ, ਉਹਦੇ ਕੀ ਗੱਲਬਾਤ ਬਣੀ ਆ?
ਉਹਦੀ ਭਾਜੀ ਸਾਈ ਆਈ 3000 ਰੁਪਈਆ।
ਠੀਕ ਆ।
ਤੇ ਭਾਜੀ ਉਹ ਨਾ ਪਹਿਲਾਂ ਦੋ ਟਾਈਮ ਵੀਡੀਓ ਕਾਲ ਤੇ ਚਵਾਈ ਆ।
ਠੀਕ ਆ।
ਆਪਾਂ ਨਾ ਦੁੱਧ ਵੀ ਚਲੋ 12 13 ਦੱਸਿਆ, ਦੁੱਧ 15 ਲੀਟਰ ਹੀ ਆ ਮੈਂ ਕੋ ਹੁਣ ਵੀ।
ਕਿਆ ਬਾਤ।
ਆਪਣੇ ਮੇਰਾ ਵੀਰ ਭਾਵੇਂ ਇੱਥੇ 2 ਦਿਨ ਆਪਣੀ ਤਸੱਲੀ ਕਰਕੇ 4 ਟਾਈਮ 5 ਟਾਈਮ ਚੋ ਕੇ ਖੜੇ।
15 ਲੀਟਰ
15 ਲੀਟਰ 14 ਲੀਟਰ ਤੇ ਲੀਟਰ ਮਰਾ ਦਾਂਗੇ, ਐ ਝੱਗ ਤੋਂ ਬਿਨਾ, ਠੰਡਾ ਜਿਹਨੂੰ ਆਂਦੇ ਆ, ਪਾਣੀ ਵਰਗਾ।
ਠਾਰ ਕੇ ਝੱਗ ਤੋਂ ਬਿਨਾ। ਕਿਆ ਬਾਤ। ਤੇ ਉਹ ਲੈਣ ਨਹੀਂ ਆਇਆ।
ਭਾਜੀ ਉਹਨੇ 2 ਟਾਈਮ ਸਮਝ ਲਓ ਚਵਾਈ, 3000 ਰੁਪਇਆ ਸਾਈ ਪਾਈ ਆ।
ਅੱਛਾ।
ਪਹਿਲੋਂ 8 ਵਜੇ ਤੱਕ ਮੈਂ ਭਾਜੀ ਇੱਥੇ ਆ ਗਿਆ, ਮੈਂ ਇੱਥੇ ਆ ਗਿਆ, ਪਰ ਇਹ ਗੱਲ ਗਲਤ ਜੇ।
ਹਾਂ,
ਕਿਉਂ ਸਾਡੀ ਮੈਂਹ ਵਿਕਦੀ 3000 ਨੇ, ਮੈਂਹ ਨਹੀਂ ਵਿਕਣ ਦਿੱਤੀ।
ਆਹੋ ਯਾਰ, ਗਲਤ ਹੋ ਜਾਂਦਾ ਕੰਮ।
ਜੇ ਅਸੀਂ ਵੇਚ ਦਿੰਦੇ ਉਹਨੇ ਕਹਿਣਾ ਮੈਂ 3000 ਰੁਪਇਆ ਵੀਰ ਪਾਇਆ, ਮੈਂ ਏਡੀ ਦੂਰੋਂ ਆਇਆ ਤੇ ਕੀ ਦੱਸੋ ਹੁਣ।
ਹਾਂ, ਆਪਾਂ ਫਿਰ ਆਪਾਂ ਗਲਤ, ਆਪਣੀ ਦੁਕਾਨਦਾਰੀ ਆਪਾਂ ਸੋਚਦੇ ਹਾਂ, ਅਗਲਾ ਨਹੀਂ ਸੋਚਦਾ।
ਫਿਰ ਤੁਹਾਨੂੰ ਭਾਜੀ ਉਹਨਾਂ ਫੋਨ ਲਾਉਣਾ ਹੈ। ਦੁਕਾਨਦਾਰੀ ਆ, ਆਪਾਂ ਸੋਚਦੇ, ਅਗਲਾ ਨਹੀਂ ਸੋਚਦਾ।
ਠੀਕ ਆ, ਚਲੋ ਕੋਈ ਨਹੀਂ, ਵਿਕ ਤਾਂ ਹੁਣ ਵੀ ਜਾਣੀ, ਸੋਨਾ ਤਾਂ ਸੋਨਾ ਹੀ ਆ।
ਹਾਂਜੀ, ਵੇਖ ਤੇ ਮਹਾਰਾਜ ਸੋਨਾ ਤੇ ਸੋਨਾ ਹੀ ਆ।
ਹੁਣ ਤੇ ਦੁੱਧ ਵੀ 3-4 ਕਿਲੋ ਵੱਧ ਗਈ, 3 ਕਿਲੋ।
ਹਾਂ, ਤੇ ਆ ਝੋਟੀ ਸੂਆ ਕਿਹੜਾ ਸ਼ਾ?
ਇਹ ਭਾਜੀ ਦੂਜਾ ਸੂਆ ਝੋਟੀ ਜੇ, ਪਿਓਰ ਨੀਲੀ ਰਾਵੀ ਦੀ ਜੇ।
ਠੀਕ ਆ, ਪਿਓਰ ਆ ਗਈ ਨੀਲੀ ਰਾਵੀ।
ਹਾਂਜੀ, ਥੋੜਾ ਡਰਦੀ ਹੈ, ਘਰੋਂ ਕਦੇ ਕੱਢੀ ਕੁੱਢੀ ਨਹੀਂ ਉਹਨਾਂ।
ਠੀਕ ਆ, ਸੂਆ ਦੂਜਾ।
ਹਾਂਜੀ, ਦੂਜਾ ਸੂਆ ਪਿਓਰ ਨੀਲੀ ਰਾਵੀ।
ਪਹਿਲਨ ਦਾ ਕੀ ਕਹਿੰਦੇ ਦੁੱਧ ਦਾ ਪੁੱਛਿਆ?
ਪਹਿਲੀ ਤਾਂ ਭਾਜੀ ਐਵੇਂ ਤੁਹਾਨੂੰ ਕਹੀਏ 14-15 ਕਿਲੋ, ਉਹ ਨਹੀਂ ਗੱਲ, ਉਹ ਕਹਿੰਦੇ ਵੀਰ 11-12 ਕਿਲੋ ਚੋਇਆ ਵਾ।
ਠੀਕ ਆ, 12 ਕਿਲੋ ਦੁੱਧ ਤਾਂ ਖੁੱਲਾ ਐਤਕੀ ਵੀ ਦੇਈ ਜਾਓ।
ਹਾਂਜੀ, ਖੁੱਲਾ ਨਹੀਂ ਯਾਰ ਕਿ ਚਲੋ ਮਹਾਰਾਜ ਕਿਰਪਾ ਸੁੱਖ ਰੱਖੇ, ਸੇਵਾ ਸੁਵਾ ਦੇ ਹਿਸਾਬ ਨਾਲ ਚਲੋ 12 ਕਿਲੋ ਤੇ ਦਊਗੀ ਪੱਕਾ ਕੇ।
12 ਵੀ ਬਹੁਤ ਬਣ ਜਾਂਦਾ ਜੋਧੇ।
ਬਾਕੀ ਚਵਾਈ ਕਿਤੇ ਤਿੱਪਣ ਜਿੱਦਾਂ ਮੋਗਾ ਹੁੰਦਾ, 100 ਦੀ 100, ਇੱਕੋ ਜਿਹਾ ਚੀੜ ਆਊਗਾ ਪੂਰਾ।
ਅੱਛਾ, ਵੀ ਪੂਰੀ 100 ਦੀ 100। ਠੀਕ ਆ, ਥਣਾਂ ਦੇ ਭਾਰ ਲਈ ਓਕੇ ਆਪਦੀ ਤਸੱਲੀ ਆ।
ਆ ਓਕੇ ਆਪਣੀ ਜੀ, ਓਕੇ।
ਠੀਕ ਆ, ਦਿਨ
ਦਿਨ ਲੈ ਜਾਊ ਭਾਜੀ, 2-4 ਦਿਨ ਲੈ ਜਾਊ ਅਜੇ।
ਹਫਤੇ ਦੇ ਅੰਦਰ ਅੰਦਰ ਸੂਪ ਹੋਊਗੀ ਹਨਾ, ਤੇ ਬਾਕੀ ਲੇਵਾ ਚੰਗਾ ਖੋਲ ਜੂਗੀ।
ਹਾਂ, ਸੂਹ ਪਊ ਹਫਤੇ ਦੇ ਅੰਦਰ ਅੰਦਰ। ਹਾਂਜੀ, ਵੇਖੋ ਕੱਟੀ ਬਣੀ ਕਿ ਨਹੀਂ ਸੰਧੂ ਸਾਹਿਬ।
ਹਾਂ, ਨਹੀਂ ਚੰਗੀ ਸੋਹਣੀ ਬਣੀ ਆ ਥੱਲਿਓ।
ਹਾਂਜੀ, ਚਵਾਈ ਵਾਲਾ ਬਹੁਤ ਚੰਗਾ ਚਵਾਈ ਵਾਲਾ ਥਣ ਹੈ।
ਬਾਕੀ ਥਣ ਚਵਾਈ ਵਾਲਾ ਹਨਾ। ਤੋਰ ਕਰਾਈਏ ਦੀ ਵਰਚਾ ਕੇ ਜੇ ਚੈੱਕ।
ਹਾਂਜੀ, ਆ
ਖੋਲ ਖਾਂ ਵੀਰ, ਥੋੜਾ ਡਰਦੀ ਆ, ਧਿਆਨ ਨਾਲ ਮੇਰਾ
ਥੋੜਾ ਧਿਆਨ ਨਾਲ, ਡਰਦੀ ਉਹ।
ਸੱਜਣੋ। ਕੱਦ ਕਾਠ ਦਾ ਅੰਦਾਜ਼ਾ ਲਾ ਲਿਓ ਵੀਰ ਦੇ ਕੱਦ ਤੋਂ, ਵੇਖਿਓ ਝੋਟੀ ਸੋਹਣਾ ਲੇਵਾ ਹੁਣ ਵੀ ਤਿਆਰ ਕਰੀ ਫਿਰਦੀ ਆ, ਤੇ ਬਾਕੀ ਹਜੇ ਹਫਤਾ ਨਹੀਂ ਸੂੰਦੀ ਸੱਜਣੋ, ਨੋਟ ਕਰਿਓ ਇਹ ਗੱਲ, ਕਿਉਂਕਿ ਹਫਤੇ ਦੇ ਅੰਦਰ ਬਾਹਰ ਜਾ ਕੇ ਇਹਨੇ ਕਰਮ ਵਾਲੀ ਨੇ ਬੱਚੇ ਨੂੰ ਜਨਮ ਦੇਣਾ ਤੇ ਚੰਗਾ ਲੇਵਾ ਤਿਆਰ ਕਰ ਜਾਣਾ ਇਹਨੇ। ਥਣ ਤੁਹਾਡੇ ਸਾਹਮਣੇ ਆ, ਨੋਕ ਵਾਲਾ ਬਹੁਤ ਸੋਹਣਾ ਥਣ ਲੱਗਿਆ ਹੋਇਆ ਕਰਮ ਵਾਲੀ ਨੂੰ, ਚਵਾਈ ਵਾਲਾ ਵੇਖੋ। ਤੇ ਬਾਕੀ ਚਮੜੀ ਸੋਹਣੀ ਦੀ ਆ, ਬਰੀਕ ਦੀ ਆ, ਸੁੰਦਰਤਾ ਸੋਹਣੀ ਆ। ਤੇ ਜੋਦੇ ਵੀਰੇ ਇਹਦਾ ਰੇਟ ਕੀ ਕਰਾਂਗੇ?
ਰੇਟ ਸੰਧੂ ਸਾਹਿਬ ਇਹੋ ਜਿਹਿਆਂ ਦੇ ਭਾਜੀ ਕਰੀ ਜਾਂਦੇ 1.30 35 ਵੀ ਕਰੀ ਜਾਂਦੇ ਆ ਨੀਲੀ ਦਾ, ਪਰ ਆਪਾਂ ਦੇ ਲੈ ਵਾਲਾ ਕਰਨਾ ਜੇ। ਮੁੱਲ ਭਾਵੇਂ ਭਾਜੀ 1.20 22 ਜੋ ਮਰਜ਼ੀ ਕਰੀਏ, 1.15 ਦੀ ਦੇ ਦਾਂਗੇ।
ਠੀਕ ਆ, 1,15,000 ਦੀ ਦੇ ਦਾਂਗੇ।
ਹਾਂਜੀ, ਦੇ ਦਾਂਗੇ,
ਓਕੇ ਓਕੇ ਓਕੇ,
ਵਿੱਚੋਂ ਛੋੜ ਛੱਪਾ ਕਰ ਦਾਂਗੇ, ਭੈਣ ਭਰਾ ਹੀ ਗਏ ਦਾ।
ਆਏ ਗਏ ਦਾ ਮਾਨ ਤਾਨ ਕਰ ਦਿਆਂਗੇ 1,15,000 ਚੋਂ।
ਹਾਂਜੀ, ਕਰਾਂਗੇ। ਹਾਂਜੀ
ਨਹੀਂ ਠੀਕ ਆ ਜੱਟਾ, ਝੋਟੀ ਵੀ ਓਕੇ ਆ। ਤੇ ਇਹ
ਹਾਂਜੀ, ਅੱਜ ਵੇਖੋ ਸਭ ਬਣੀ ਕਿ ਨਹੀਂ, ਵੇਖੋ ਕਰਮ ਵਾਲੀ ਅਜੇ ਹਫਤਾ ਲੈ ਗਈ, ਇਹਨੇ ਪੰਡਾਂ ਪਾ ਦੇਣੀਆਂ ਕਰਮ ਵਾਲੀ ਨੇ।
ਹਾਂ ਨਹੀਂ ਬਹੁਤ ਸੋਹਣੀ ਤਿਆਰ ਹੋ ਜਾਣੀ ਆ, ਚੰਗੀ ਝੋਟੀ ਆ, ਗਾਂ ਕੱਟੀ ਕੁੱਟੀ ਦੇਗੀ ਚੰਗੀ ਤੇ ਮਹਾਰਾਜ ਦੀ ਕਿਰਪਾ ਹੀ ਹੋ ਜਾਣੀ।
ਹਾਂਜੀ ਹਾਂਜੀ ਹਾਂਜੀ, ਇਹ ਵੀ ਭਾਜੀ ਦੂਜਾ ਸੂਆ ਪਿਓਰ।
ਤੇ ਇਹਦਾ ਕੀ ਹਿਸਾਬ ਆ? ਦੂਸਰਾ ਸੂਆ ਸੂਈ ਆ।
ਹਾਂਜੀ, ਪਿਓਰ ਮੋਹਰਾ ਦੀ ਕੱਟੀ ਜੇ।
ਠੀਕ ਆ, ਤੇ ਇਹਦਾ ਸੂਆ ਕਿੰਨੇ ਕੁ ਦਿਨਾਂ ਦਾ?
ਇਹਦਾ ਭਾਜੀ ਆ ਜੇ ਬੱਚਾ ਇਹਦਾ ਹਫਤੇ ਦੇ ਅੰਦਰ ਬਾਹਰ ਦੇ।
ਠੀਕ ਆ, ਹਫਤੇ ਤੋਂ ਅੰਦਰ ਬਾਹਰ ਦੀ ਸੂਈ ਆ।
ਹਾਂਜੀ
ਤੇ ਦੁੱਧ ਇਹਦੇ ਕੋਲੇ ਜਿਹੜਾ ਭਾਂਡੇ ਚ ਆਜੂ?
ਭਾਜੀ, ਕਹਿਣ ਨੂੰ ਭਾਵੇਂ 13-14 ਕਹੀ ਜਾਈਏ, ਜਿਹੜਾ ਚਵਾ ਦੇਣਾ 11 ਲੀਟਰ ਠੰਡਾ ਚਵਾਵਾਂਗੇ ਆਪਾਂ।
ਠੀਕ ਆ, 10 ਕਿਲੋ ਕੰਡੇ ਵਾਲਾ ਖੁੱਲਾ ਮੰਨ ਲੈ
ਕੰਡੇ ਓਨੀ ਭਾਜੀ ਗਾੜ ਤੇ ਓਨੀ ਪਛਾੜ ਜੀ।
ਇਹਦੀ।
ਹਾਂ,
ਵਾਕਿਆ ਹੀ ਥਣ ਚਵਾਈ ਵਾਲਾ,
ਚਵਾਈ ਵਾਲਾ ਤੇ ਐ ਮੱਛੀ ਮੋਟਰ ਆ ਤੇ ਚੱਲ।
ਕੱਢ ਦੇ ਬਾਹਰ ਇਹਨੂੰ। ਸੂਆ ਦੂਜਾ ਤੇ ਹਫਤੇ ਦੇ ਅੰਦਰ ਬਾਹਰ ਦੀ ਸੂਈ ਆ ਸੱਜਣੋ, ਨੋਟ ਕਰ ਲਿਓ।
ਹਾਂਜੀ,
ਬੱਚਾ ਕੱਟਾ ਕਿ ਕੱਟੀ ਵੀਰੇ?
ਕੱਟਾ ਜੀ ਕੱਟਾ,
ਇਹਦੇ ਮਗਰ ਆ ਗਿਆ ਕੱਟਾ। ਵੇਖੋ ਸਰੀਰ ਇਹਦਾ ਨਾੜਾਂ ਨਾਲ ਭਰਿਆ ਪਿਆ, ਚੰਗੀ ਝੋਟੀ ਆ ਸੱਜਣੋ।
ਬੱਚਾ ਲਾ ਕੇ ਵਿਖਾ ਦਿੰਦੇ ਆਪਾਂ ਹੁਣ।
ਬਾਕੀ ਤੁਹਾਡੀ ਪਸੰਦ ਆ, ਤੁਹਾਨੂੰ ਕਿਹੜੀ ਚੀਜ਼ ਸੱਜਣੋ ਪਸੰਦ ਆ ਜਾਂਦੀ ਆ ਹਨਾ, ਤਾਂ ਤੁਸੀਂ ਉਹੀ ਖਰੀਦਣੀ ਆ। ਬਾਕੀ ਵੇਖੋ ਲੇਵਾ ਭਾਂਡਾ, ਜਾਤ ਨਸਲ ਚੰਗੀ ਆ, ਕੁਆਲਿਟੀ ਚੰਗੀ ਆ, ਤੇ ਬਾਕੀ ਦੁੱਧ ਵੀ ਕਰਮਾਂ ਵਾਲੀ ਹਜੇ ਮੰਨ ਲਓ ਵੀ ਜਦੋਂ ਮੈਲੇ ਮੂਲੇ ਪਈ ਤਾਂ 12 ਕਿਲੋ ਦੁੱਧ ਤਾਂ ਦੇਈ ਜਾਊਗੀ।
ਨਾੜਾ ਨੂੜਾ ਵੇਖੋ ਭਾਜੀ ਇਹਦੇ। 12 ਕਿਲੋ ਤੇ ਆਰਾਮ ਨਾਲ ਦੇਣ ਨੂੰ ਤੇ ਭਾਜੀ ਸੇਵਾ ਸੇ ਤੇ 14 ਕਿਲੋ ਹੀ ਮੈਂ ਦੁੱਧ ਦੇ ਜੂ। ਨਾੜਾਂ ਵੇਖੋ ਚੱਡੇ ਤੇ ਬਿਜਲੀ ਘਰ ਹੀ ਬਣਿਆ, ਇੱਧਰ ਵੇਖੋ ਨਾੜਾਂ ਹੀ ਨਾੜਾਂ ਵੇਖੋ, ਪਤਲੀ ਚਮੜੀ ਦੀ ਆ ਮੈਂ।
ਹਾਂ, ਨਹੀਂ ਸਾਰੇ ਸਰੀਰ ਤੇ ਨਾੜਾਂ ਚੰਗੀਆਂ ਇਹਦੇ। ਹਾਂ, ਨਹੀਂ ਚੰਗੀ ਆ, ਝੂਣ ਵੀ ਚੰਗਾ।
ਚੋਣ ਬੜਾ 100 ਦਾ 100 ਭਾਜੀ, ਚੋਣ ਵੱਲੋਂ ਨਹੀਂ ਲਾਮਾ ਆ।
ਠੀਕ ਆ। ਰੇਟ ਇਹਦਾ ਜੋਧੇ ਵੀਰੇ?
ਰੇਟ ਭਾਜੀ ਵੇਖੋ ਝੋਟੀ ਦੇ ਭਾਵੇਂ ਕਹਿੰਦੀ ਮੈਨੂੰ ਇੱਕ 30 35 ਕਰ, ਪਰ ਆਪਣਾ ਉਹ ਕੰਮ ਨੇ, ਆਪਾਂ ਵੇਚਣ ਵਾਲਾ ਕੰਮ ਕਰਨਾ, ਉੜਦੀਆਂ ਵਾਲਾ ਹੀ, ਜਿਹੜਾ ਪਹਿਲੇ ਫੋਨ ਤੇ ਕਹੇ ਵੀ ਚੱਲੇ ਆ।
ਹਾਂਜੀ, ਉੜਦੀਆਂ ਹੀ ਜਾਣ। ਹਾਂ ਵੀ ਟੈਂਪੂ ਮੰਗਾਓ।
ਭਾਜੀ ਮੁੱਲ ਇਹਦਾ 1.20 ਤੇ ਜਿਹੜੀ ਦੇਣੀ 1.17 ਦੀ ਦੇ ਦਾਂਗੇ,
15 ਦੀ ਦੇ ਦੇ।
15 ਦੀ ਦੇ ਦਾਂਗੇ, ਚਲੋ 15 ਦੀ ਦੇ ਦਾਂਗੇ।
ਹੈਂ, ਚੱਲ ਧੰਨਵਾਦ ਤੇਰਾ।
ਹਾਂਜੀ
ਲਓ ਵੀ ਸੱਜਣੋ, 1,15,000।
ਹਾਂਜੀ।
ਝੋਟੀ ਤੁਸੀਂ ਵੇਖ ਲਓ, ਬੱਚਾ ਬਿਲਕੁਲ ਤਾਜ਼ਾ। ਠਾਈ ਵੀਰੇ ਯਾਰ, ਠਾ ਦੀ ਮੇਰਾ ਵੀਰ। ਸੱਜਣੋ ਇਸ ਕਰਕੇ ਤੁਹਾਨੂੰ ਚੈੱਕ ਕਰਾ ਰਹੇ ਕਿ ਬੱਚੇ ਤੋਂ ਆਪਾਂ ਨੂੰ ਗੈਸ ਆ ਜਾਂਦਾ ਵੀ ਇਹ ਯਾਰ ਕਿੰਨੇ ਦਿਨਾਂ ਦਾ ਸੂਆ। ਤੇ ਆਹ ਬੱਚਾ ਕਿਹੜੀ ਮਹਿੰ ਦਾ ਵੀਰੇ?
ਆਵੇ ਬੂਰੀ ਸੂਈ ਹੈ ਭਾਜੀ, ਤਾਜ਼ੀ ਸੂਈ ਕੱਲ ਦੀ, ਮੈਂ ਤਾਜ਼ੀ ਸੂਈ ਕੱਲ ਦੀ।
ਅੱਛਾ, ਬੂਰੀ ਸੂਈ ਹੋਈ ਆ। ਮੈਂ ਤਾਂ ਆਖਿਆ ਗੱਭਣਾ ਕਿਤੇ, ਮੈਂ ਅਜੇ ਟੁੱਟੀ ਨਹੀਂ ਜਮਾਈ।
ਨਹੀਂ ਨਹੀਂ, ਸੂਈ ਹੈ ਜੀ,
ਓਕੇ, ਗਿੱਲਾ ਨਾੜੂਆ, ਕੱਟੇ ਨੂੰ ਜਨਮ ਦੇਗੀ ਹੈ ਨਾ।
ਗਿੱਲਾ ਨਾੜੂਆ ਕੱਟਾ। ਹਾਂਜੀ, ਕੱਟੇ ਨੂੰ ਜਨਮ ਦਿੱਤਾ
ਠੀਕ ਹੈ, ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, ਸੂਈ ਆ ਬੂਰੀ, ਇਹ ਵੀ ਨੋਟ ਕਰ ਲਿਓ। ਮੰਨ ਲਓ ਵੀ ਮੈਂ ਨੇ ਜਾਪਾ ਜਮਾ ਨਹੀਂ ਮੰਨਿਆ, ਕਿਉਂਕਿ ਕਈ ਬੰਦਿਆਂ ਦਾ ਤਜਰਬਾ ਵੀ ਨਿੱਕੀ ਵੱਖੀ ਦੀ ਮੈਂ ਆ,
ਭਾਜੀ। ਖਾਲੀ ਖੁੱਲੀ ਕੀਤੀ, ਸਾਰਾ ਬੋਲਾ ਸਾਫ਼ ਕੀਤਾ। ਤੁਹਾਨੂੰ ਪਤਾ ਜਦੋਂ ਬੋਲਾ ਰਹਿ ਜੇ ਸਾੜੂ ਜਿਹਾ ਲੱਗ ਜਾਂਦਾ ਦੁੱਧ ਤੇ ਡੰਗਰ ਛੇਤੀ ਆਉਂਦਾ ਨਹੀਂ ਆ। ਆਪਾਂ ਕਿਉਂ ਆਪਾਂ ਸਾਫ਼ ਕਰ ਦਿੰਨੇ ਆ।
ਆਉਂਦਾ ਨਹੀਂ। ਤੇ ਜੱਟਾ ਇਹ ਕੱਲ ਦੀ ਸੂਈ ਆ?
ਇਹ ਕੱਲ ਦੀ ਸੂਈ ਜੀ।
ਠੀਕ ਆ।
ਹਾਂਜੀ,
ਤੇ ਮੰਨ ਲਾ ਵੀ ਪੱਠੇ ਪੁੱਠੇ ਮੈਂ ਨੇ ਚੱਕ ਲਏ।
ਮੈਂ ਨੇ ਕਰਮਾਂ ਵਾਲੀ ਤੇ ਖੁਰਲੀ 'ਚ ਮੂੰਹ ਨਹੀਂ ਕੱਢਦੀ।
ਹਾਂ, ਇਹਨੇ ਸੂਆ ਨਹੀਂ ਮੰਨਿਆ ਹਨਾ।
ਹਾਂਜੀ, ਕੋਈ ਪਰਵਾਹ ਹੀ ਨਹੀਂ, ਇਹਨੂੰ ਪਤਾ ਹੀ ਨਹੀਂ ਲੱਕੇ ਲੁੱਕੇ ਲਾਏ ਸੂਈ ਆ ਕਿ ਨਹੀਂ ਸੂਈ।
ਹਾਂ, ਤੇ ਸੂਆ ਕਿਹੜਾ ਸੂਈ ਆ ਸ਼ਾਹ ਜੀ?
ਭਾਜੀ ਭਾਵੇਂ ਸਮਝ ਆਪਣੀ ਕਰ ਲੈ, ਸਾਨੂੰ ਤੇ ਦੂਜਾ ਵੀਰ ਘਰ ਵਾਲੇ ਕਹਿੰਦੇ ਭਾਵੇਂ ਤੀਜਾ ਸਮਝ ਕੇ ਲੈ ਲੈਣਾ, ਐਵੇਂ ਆਪਾਂ ਬਹਿਸਣਾ ਨਹੀਂ ਕਿਸੇ ਨਾਲ ਵੀਰ ਭਰਾ ਨਾਲ।
ਠੀਕ ਆ। ਚੱਲ ਤੀਜੇ 'ਚ ਕਿਹੜਾ ਯਾਰ, ਜਿਹਦੇ ਬੁੱਢੀਆਂ ਹੁੰਦੀਆਂ ਇਹਦਾ 20 20 ਸੂਏ।
ਹਾਂ, ਝੋਟੀ ਮੈਂ ਭਾਜੀ ਵੇਖੋ, ਉਹ ਨਹੀਂ ਗੱਲ, ਝੋਟੀ ਮੈਂ ਆ।
ਹਾਂ, ਸੂਏ ਤਾਂ ਇਹ ਤਿੰਨ ਤਿੰਨ ਮੰਨ ਕੇ ਚੱਲ ਵੀ 22 22 23 23 22 22 23 23 ਸੂਏ, 22ਵੇਂ ਸੂਏ ਦੀ ਮਹਿੰ ਦੀ ਕੱਟੀ ਸਾਡੇ ਕੋਲੇ।
ਦਸ ਦਸ ਸੂਏ ਵੀ ਦੇ ਜਾਂਦੀਆਂ ਮੈਂ, ਪਤਾ ਹੀ ਨਹੀਂ ਹੁੰਦਾ ਭਾਜੀ, 23 23 ਸੂਏ ਦੇ ਜਾਂਦੀਆਂ। ਫੁੱਲ ਕਹਿ ਨਹੀਂ ਕਰੀ
ਕੱਢੀ ਬਾਹਰ। ਲਓ ਵੀ ਸੱਜਣੋ, ਸੂਆ ਤੀਜਾ ਲਾ ਲਿਓ, ਬੂਰੀ ਨੀਲੀ ਦੀ ਆ ਗਈ ਆ। ਤੇ ਬੋਲਾ ਹੁਣ ਕੀ ਮੰਨੇ?
ਭਾਜੀ। ਬੋਲਾ ਹੈਗਾ ਜੇ 8-9 ਦੇ ਵਿੱਚ
8 ਕਿਲੋ ਖੁੱਲਾ ਬੋਲਾ ਹੈਗਾ।
ਖੁੱਲਾ ਖੁੱਲਾ ਹਜੇ
ਧੰਨਵਾਦ। ਤੇ ਮਗਰਲੇ ਸੂਏ ਕੀ ਕਹਿੰਦੇ ਦੁੱਧ ਦਾ?
ਕਹਿੰਦੇ ਭਾਜੀ 13 ਲੀਟਰ ਚ ਹੋਇਆ ਜੇ।
ਸ਼ੁਕਰ ਮੈਂ ਦੁੱਧ ਦੇ ਦੂ ਤੇਰੀ ਇਹ।
ਭਾਜੀ। ਮਦਰੀ ਗੋਟੀ ਦੀ ਹੈ, ਮੈਂ ਦੁੱਧ ਦੇ ਜੂ ਇਹਨਾਂ
ਹਾਂ, ਨਹੀਂ ਨਹੀਂ ਦੇਊਗੀ ਦੁੱਧ ਤੇਰਾ। 14 ਲੀਟਰ ਸਾਂਭਣ ਵਾਲਾ ਬੰਦਾ ਹੋਇਆ ਤਾਂ ਚੋਲੂਗਾ ਇਹਦੇ ਕੋਲ।
ਚੋਊਗਾ, ਚਵਾਈ ਬੜੀ।
ਆਪਣੇ ਦੱਸਣ ਦੀ ਨਹੀਂ ਲੋੜ, ਅਗਲਾ ਆਪ ਵੀ ਗੈਸ ਲਾਊਗਾ ਵੀ ਇਹ ਦੁੱਧ ਦੇ ਦੂਗੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਚੰਗੇ ਟੀਕੇ ਲਵਾ ਲੇ, ਬੂਰੇ ਬੱਚੇ ਵੀ ਚੰਗੇ ਦੇ ਜੂ।
ਹਾਂਜੀ ਹਾਂਜੀ,
ਓਕੇ, ਚੋਣ ਚਾਣ ਐਨ ਓਕੇ, ਸ਼ੁਕਰ ਆ।
100 ਦੀ 100 ਭਾਜੀ।
ਤੇ ਰੇਟ ਇਹਦਾ ਫਿਰ ਸ਼ਾਹ ਜੀ?
ਰੇਟ ਭਾਜੀ ਇਹੋ ਜਿਹੀ ਤੁਹਾਨੂੰ ਪਤਾ ਬੂਰੀ ਦੀ ਤੇ ਡਿਮਾਂਡ ਬੜੀ, ਲੱਭਦੀ ਬੜੀ ਘੱਟ ਆ।
ਹਾਂ,
ਕਹਿਣ ਨੂੰ ਤੇ ਭਾਵੇਂ ਇਹਦਾ ਵੀ ਇੱਕ 30 35 ਕਰੀ ਜਾਈਏ, ਪਰ ਆਪਾਂ ਉਹ ਕੰਮ ਨਹੀਂ ਕਰਨਾ ਭਾਜੀ। ਇਹਦਾ ਮੁੱਲ ਹੈ 1.15
ਹਾਂਜੀ।
ਤੇ ਜਿਹੜੀ ਦੇਣੀ 1.10 ਦੀ ਦੇ ਦਾਂਗੇ।
ਡਿਮਾਂਡ ਕਰਦੇ ਇਹਦੀ 1,15,000 ਰੁਪਈਆ ਤੇ 1,10,000 ਦੀ ਦੇ ਦਈਏ।
ਹਾਂਜੀ। ਹਾਂਜੀ, ਦੇ ਦਈਏ।
ਮਾੜਾ ਮੋਟਾ ਪਿਆਰ ਮੁਹੱਬਤ ਕਰ ਦਿਆਂਗੇ।
ਕਰ ਦੋ, ਤੁਸੀਂ ਕਰ ਦੋ।
ਨਹੀਂ, ਤੁਸੀਂ ਕਰਿਓ ਯਾਰ, ਤੁਸੀਂ ਪੈਸੇ ਲਾ, ਹਜ਼ਾਰ ਖੰਡ ਛੱਡ ਦੇ ਫਿਰ ਹੋਰ ਜਿਹੜਾ ਵੀ ਭੈਣ ਭਰਾ ਕਾਲ ਲਾਊਗਾ ਵੀ ਮਾਨ ਤਾਨ ਕਰ।
ਨਹੀਂ, ਕਰੋ ਤੁਸੀਂ। ਨਹੀਂ, ਅੱਜ ਤੁਹਾਡੇ ਕੋਲ ਕਰਾਉਣਾ। ਕਰ ਦਾਂਗੇ ਭਾਜੀ, ਕਰ ਦਾਂਗੇ। 8 ਦੀ ਦੇ ਦਾਂਗੇ ਭਾ।
1,08,000 ਦੀ ਦੇ ਦਾਂਗੇ।
ਹਾਂਜੀ, ਦੇ ਦਾਂਗੇ 8 ਦੀ।
ਮਾੜੀ ਤਾਂ ਨਹੀਂ ਕਿਸੇ ਨੂੰ ਯਾਰ,
ਭਾਜੀ ਬਹੁਤ ਮੈਂ ਤਾਜੀ, ਤੁਹਾਨੂੰ ਪਤਾ ਨਾੜੂ ਤੇ ਬੱਚਾ ਕੱਲ ਦੀ ਮੈਂ ਸੂਈ ਆ, ਸਾਰੀ ਗਰਮੀ ਆ ਤੇ ਦੁੱਧ ਨਜ਼ਾਰੇ ਪੀਣੇ ਆ।
ਸਾਰੀ ਗਰਮੀ ਹਨਾ, ਤੇ ਮੰਨ ਲਾ ਜੇ ਅਗਲਾ ਸਾਰਾ ਸੂਆ ਚੋਵੇ ਤੋਕੜ ਗੱਭ ਕਰਕੇ ਵੀ 85,000 ਦੀ ਮੈਂ
ਹਾਂਜੀ, ਫੇਰ ਵੇਖਦੀ ਆ ਭਾਜੀ, ਇਹਦਾ ਤੇ ਨਾਂ ਵੇਖਦਾ ਬੂਰੀ ਨੀਲੀ ਦਾ।
ਹਾਂ ਵਿਕਦਾ, ਕੋਈ ਸ਼ੱਕ ਨਹੀਂ।
ਹਾਂਜੀ
ਤੇ ਅੱਗੇ ਆ ਗਈ ਜਿਹਦਾ ਆਪਣਾ ਮਾੜਾ ਜਿਹਾ ਚੱਕਰ ਪੈ ਗਿਆ ਕਿ ਨਹੀਂ ਵਿਕ ਜਾਣੀ ਸੀ ਹਨਾ।
ਹਾਂਜੀ, ਵੇਖ ਜਾਣੀ ਸੀ ਭਾਜੀ ਇਹਦੇ। ਇਹ ਬੜਾ ਭਾਜੀ ਫੋਨ ਆਇਆ, ਹਿਸਾਬ ਲਾ ਲਓ ਵੀ ਵੀਰ ਬਾਹਰੋਂ ਇੱਕ ਕਰਦਾ ਇਹ ਫੋਨ, ਤੇ ਉਹ ਕਹਿੰਦਾ ਸੀ ਵੀਰ ਮੇਰੇ ਤੇ ਬਾਪੂ ਨੇ ਰੱਖਣੀ ਮੈਂ ਇੱਕੋ ਹੀ, ਤੇ ਵੀਰ ਤਸੱਲੀ ਤੇਰੀ, ਮੈਂ ਵੀਰ ਆਪਣੀ ਤਸੱਲੀ ਆ, ਮੈਂ ਵੀਰ ਉਹਨਾਂ ਮੈਂ ਹੋਈ ਆ, ਤੇ ਮੈਂ ਵੀਰ ਉਹਨੇ ਸਾਈ ਪਾਈ ਆ।
ਠੀਕ ਆ। ਹਾਂਜੀ। ਤੇਰਾ
ਤੁਹਾਨੂੰ ਪਤਾ ਜਦੋਂ ਆਪਾਂ ਦੋਹਰੇ ਫੋਨ ਕਿਸੇ ਨੂੰ ਕਰੀਏ ਨਾ, ਅਗਲਾ ਫਿਰ ਭਾਰਾਂ ਦੇ ਭਾਜੀ ਪੈ ਜਾਂਦਾ,
ਨਹੀਂ, ਅਗਲਾ ਕਹਿੰਦਾ ਨਾ ਅਗਲਾ ਛੱਡ ਗਿਆ ਹੋਊਗਾ, ਕੋਈ ਨੁਕਸ ਹੋਊਗਾ, ਵਹਿਮ ਦਾ ਇਲਾਜ ਹੀ ਨਹੀਂ।
ਛੱਡ ਗਿਆ ਕੀ ਨੁਕਸ ਕੀ ਨਹੀਂ, ਵਹਿਮ ਦਾ ਇਲਾਜ ਨਹੀਂ। ਤੇ ਭਾਜੀ ਪਰ
ਹੁਣ ਇਹਦਾ ਕੀ ਹਿਸਾਬ ਕਿਤਾਬ ਦੱਸੀਏ ਵੀ ਕਿੰਨਾ ਦੁੱਧ ਆ, ਕਿਹੜਾ ਸੂਆ?
ਭਾਜੀ ਬੱਚਾ ਜਾ 6 5 6 ਦਿਨਾਂ ਦਾ ਜੇ, ਕੱਟੀ ਪਿਓਰ ਨੀਲੀ ਰਾਵੀ ਦੀ ਮੂਰਤ ਵਰਗੀ।
ਕੱਟੀ ਮੂਰਤ ਵਰਗੀ। ਹਾਂ, ਕੱਟੀ ਤਾਂ ਮੂਰਤ ਵਰਗੀ ਆ,
ਤੇ ਮੈਂ ਦਾ ਕੱਦ ਵੇਖੋ ਸੰਧੂ ਸਾਹਿਬ ਕਿੱਡੀ ਮੈਂ ਆ,
ਬੜਾ ਕੱਦ ਆ। ਪਰਲੇ ਦਾ ਜਾਈ ਵੀਰੇ ਦੇ, ਪਰਲੀ ਦਾ ਪਰਲੀ।
ਖਲੋ ਪਰਲੇ ਬੰਨੇ
ਇਹ ਹੁਣ ਤੁਸੀਂ ਗੈਸ ਹੈ ਬੰਦੇ ਦੇ ਕੱਦ ਤੋਂ ਲਾ ਲਿਓ, ਮੈਂ ਬਾਹਲੀਆਂ ਰਿਆਂ ਨਹੀਂ ਤੁਹਾਨੂੰ ਧੌਣ ਹੀ ਦੀਦੀ ਬਹੁਤ ਵੱਡੇ ਕੱਦ ਕਾਠ ਦੀ ਮੈਂ ਚੰਗੀ ਮੈਂ।
ਧੌਣ ਹੀ ਗਲੀ ਦੀਦੀ ਜੀ ਉਹਦੀ।
ਹੁਣ ਦੁੱਧ ਜੇ ਕੋਈ ਭੈਣ ਭਰਾ ਜੇ ਤਾਂ ਕਿੰਨਾ ਭਾਂਡੇ ਚ ਆਜੂ?
ਭਾਜੀ ਭਾਵੇਂ ਝੱਗ ਸਮੇਤ ਤੇ 17 ਹੀ ਕਹਿ ਦਈਏ 18, ਜਿਹੜਾ ਚਵਾ ਦਾਂਗੇ 14 14.5 ਲੀਟਰ ਤੇ ਲੀਟਰ ਮਰਾ ਦਾਂਗੇ ਪਾਣੀ ਵਰਗਾ ਜਿਹੜਾ ਦੁੱਧ ਹੋਊ।
ਠੀਕ ਆ, ਐ ਝੱਗ ਝੁੱਗ ਮਾਰ ਕੇ 14 ਲੀਟਰ ਦੁੱਧ ਮਿਣ ਕੇ ਲੈ ਜੇ।
ਝੱਗ ਮਾਰ ਕੇ ਮਿਣ ਕੇ ਲੈ ਜੇ ਵੀਰ ਮੇਰਾ, 2 ਟਾਈਮ 3 ਟਾਈਮ ਇੱਥੇ ਰਹਿਣ ਨੂੰ ਵੀ ਪੂਰੀ ਕੇ।
ਬਾਲਟੀ ਆਉਂਦੀ ਹੋਊਗੀ ਉੱਡਦੀ ਤਾਂ ਨੂੰ,
ਵੇਖੋ ਭਾਜੀ ਚਵਾਈ ਲੱਗੀ ਕਿਤੇ 2 ਮਿੰਟਾਂ ਤੋਂ ਪਹਿਲਾਂ ਮੈਂ ਚੋਈ ਜਾਂਦੀ ਆ, ਮਗਰ ਵੀ ਪਿਓਰ ਕੱਟੀ ਆ ਵੇਖੋ ਨੀਲੀ ਰਾਵੀ ਦੀ।
ਮਗਰ ਵੀ ਕੱਟੀ ਆ ਗਈ। ਤੋਰਾ ਕਰਾ ਚੱਕ ਮੇਰਾ ਭਰਾ। ਤੇ ਜੋਦੇ ਹੁਣ ਦੇ ਕਿੰਨੇ ਦੀ ਦਈਏ ਆਪਾਂ ਇਹ? ਮੈਂ ਜੇ ਅੱਜ ਦੇਣ ਲੈਣ ਹੀ ਕਰ ਦਈਏ ਵੀ ਵੇਖਣੀ ਉਹਨਾਂ ਨੇ ਵੀ ਆ,
ਭਾਜੀ ਉਹ ਚਲੋ ਲੈਣ ਦੇਣ ਹੀ ਹੁਣ ਚਲੋ ਭਾਜੀ, ਚਲੋ ਮੇਰੇ ਪਤਾ ਗੱਲ ਕੀ, ਉਹਨੇ ਪਾਇਆ ਹੁਣ 3000 ਰੁਪਈਆ, ਨਾ ਉਹਨੇ ਫੋਨ ਹੀ ਚੁੱਕਿਆ ਤੇ ਨਾ ਉਹਨੇ ਗੱਲ ਹੀ ਕੀਤੀ ਮੁੜ ਕੇ।
ਐਵੇਂ ਨਹੀਂ ਕਿਹਾ ਵੀ ਮੇਰੇ ਪੈਸੇ ਮੋੜ ਦੋ,
ਨਾ ਨਾ ਭਾਜੀ ਉਹਨੇ ਨਹੀਂ ਕਿਹਾ, ਉਹ ਝੂਠਾ ਹੈ, ਉਹਨੂੰ ਪਤਾ ਵੀ ਮੈਂ ਝੂਠਾ ਹੋਣਾ।
ਵੀ ਬੇਇੱਜ਼ਤੀ ਹੋਊ,
ਹਾਂਜੀ, ਜੇ ਭਾਜੀ ਅਸੀਂ ਮੁੱਕਰਦੇ ਆਪਾਂ ਕਿਸੇ ਨੂੰ ਹੋਰ ਨੂੰ ਮੈਂ ਵੇਚਦੇ ਭਾਜੀ ਤੁਹਾਨੂੰ ਫੋਨ ਕਰਨਾ ਸੀ ਉਹਨਾਂ।
ਫੇਰ ਤਾਂ ਕੱਢ ਦਿੰਦੇ ਜਲੂਸ ਆਪਣਾ।
ਹਾਂਜੀ
ਤੇ ਜੇ ਆਪਣੇ ਕੋਲੇ ਰਹਿ ਗਈ ਆ ਤੇ ਫੇਰ ਕੋਈ ਚੱਕਰ ਨਹੀਂ, ਕਹਿ ਦਿੰਦੇ ਹੁਣ ਗਏ ਤਾਂ ਗਏ,
ਹਾਂਜੀ, ਬਾਕੀ ਠੰਡੀ ਕਰਮਾਂ ਵਾਲੀ ਬੱਚੇ ਦੀ ਵੀ ਨਹੀਂ ਪਰਵਾਹ, ਭਾਵੇਂ ਇਦਾਂ ਹੀ ਬਹਿ ਜਾਓ ਭਾਜੀ, ਇੱਧਰ ਵੇਖੋ, ਭਾਵੇਂ ਆਉਂਦੀ ਬਹਿ ਜਾਓ, ਭਾਵੇਂ ਆਂਦੀ ਬਹਿ ਜਾਓ, ਭਾਵੇਂ ਨਿੱਕਾ ਜਿਹਾ ਨਿਆਣਾ ਬਹਿ ਜਾਏ, ਜੇ ਲੱਤ ਪੁੱਟ ਜੇ ਤੇ ਮੈਂ ਉਦਾਂ ਹੀ ਦੇ ਦਾਂਗੇ।
ਜਮਾ ਹੀ ਹਨਾ। ਕਿਆ ਬਾਤ ਆ, ਗਾਵਾਂ ਵਰਗੀ ਸੀਲ
ਗਾਂ ਮਾਰ ਗਈ।
ਜਿਉਂਦੀ ਰਵੇ। ਕਿੰਨੇ ਦੀ ਦੇ ਦਈਏ ਕਾਂਟਾ ਵਾਂਟਾ ਜਿਹਾ ਕਰ?
ਭਾਜੀ ਅੱਗੇ ਪਿਛਲੇ ਆਪਾਂ ਚਲੋ ਵੀਡੀਓ 33 ਦੀ ਪਾਈ ਸੀ ਤੇ 3000 ਚਲੋ ਉਦੋਂ ਆਇਆ ਯਾਰ ਕੀ ਇੱਕ 30 ਦੀ ਦੇ ਦਾਂਗੇ ਆਪਾਂ, 2000 ਹੋਰ ਛੋੜ ਇੱਕ 28 ਦੀ ਦੇ ਦਾਂਗੇ ਹੁਣ।
ਹਾਂਜੀ, 1,28,000।
ਹਾਂਜੀ, ਇੱਕ 28 ਦੀ ਦੇ ਦਾਂਗੇ।
ਉਹ ਵੀ ਜਿਹੜਾ ਕਾਲ ਲਾ ਲੂਗਾ ਤੇ ਮਾੜਾ ਮੋਟਾ।
ਮੇਲਾ ਲੁੱਟਣ ਵਾਲੀ ਗੱਲ ਜੀ।
ਵਾਕਈ ਚੰਗੀ ਮੈਂਹ ਯਾਰ, ਜਿਹਦੇ ਪਿੱਠ ਪੁੜਾ ਬਹੁਤ ਚੰਗਾ।
ਭਾਜੀ ਮੈਂ ਨੇ ਮੈਲਾ ਮਾਰ ਕੇ ਮੈਂ 17 18 ਕਿਲੋ ਦੀ ਗਾਰੰਟੀ ਤੇ ਆਈ ਮੈਂ।
ਇਹ ਜੀ ਮੈਂਹ ਲੇਵਾ ਲਾ ਕੇ ਏਖੜ ਮੰਡੀ 'ਚ ਖੜੀ ਹੋਵੇ 160 170।
70 ਭਾਜੀ 2.5 ਮੰਗਣਾ ਉਹਨਾਂ ਨੇ, 2.5 ਮੰਗਣਾ।
ਹਾਂ, ਕੋਈ ਸ਼ੱਕ ਨਹੀਂ। 1,28,000।
ਹਾਂਜੀ, ਇੱਕ 28 ਦੀ ਦੇ ਦਾਂਗੇ।
ਧੰਨਵਾਦ, ਧੰਨਵਾਦ। ਤੇ ਆ ਗਈ ਸੱਜਣੋ ਇਹਦੀ ਜਿਹੜੀ ਕੱਟੀ ਨੂੰ ਇਹਨੇ ਜਨਮ ਦਿੱਤਾ। ਦੇਖੋ ਕੱਟੀ ਕਰਮਾਂ ਵਾਲੀ। ਇਹ ਤਾਂ ਫਿਰ ਹੁਣ ਬੂਰੀ ਤੁਹਾਨੂੰ ਹਰ ਪਾਸਿਓਂ ਵਿਖਾਤੀ ਆ। ਸੂਆ ਸੂਈ ਆ ਤੀਜਾ, ਬਿਲਕੁਲ ਤਾਜੀ ਮੈਂਹ, ਓਕੇ ਰਿਪੋਰਟ ਆ ਜਮਾਂ।
ਹਾਂਜੀ।
ਬਾਕੀ ਕੋਲੇ ਆ ਕੇ ਵੇਖਿਓ, ਪਸੰਦ ਆਊਗੀ। ਅੱਗੇ ਆ ਗਈ ਆਹ ਫੇਰ ਕੈਮਰੇ ਤੇ ਕਰਤੀ, ਇਹਦਾ ਸਰੀਰ ਨਾੜਾਂ ਨਾਲ ਭਰਿਆ ਪਿਆ। ਦੁੱਧ ਤੁਹਾਡੀ ਸੇਵਾ ਦਾ। ਤੇ ਆਹ ਫਿਰ ਗੱਭਣ, ਇਹਦਾ ਤਾਂ ਹੁਣ ਦੁੱਧ ਤੁਸੀਂ ਗੈਸ ਹੀ ਲਾ ਸਕਦੇ ਵੀ ਇੰਨਾ ਚੋਲਾਂਗੇ। ਧੰਨਵਾਦ ਆ ਸ਼ਾਰਟ ਵੀਡੀਓ ਵੇਖਣ ਲਈ ਸੱਜਣੋ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।